ਅਪਡੇਟ ਸਾਹਮਣੇ ਆ ਚੁੱਕੀ ਹੈ। 6ਵੇਂ ਰਾਉਂਡ ਦਾ ਜ਼ਿਕਰ ਕਰ ਲਈਏ, ਉਹਦੇ ਨਤੀਜੇ ਵੀ ਸਾਹਮਣੇ ਆ ਚੁੱਕੇ ਆ। 6 ਰਾਉਂਡ ਕੰਪਲੀਟ ਹੋ ਚੁੱਕੇ ਨੇ ਤੇ ਹਰਮੀਤ ਸਿੰਘ ਸੰਧੂ ਲਗਾਤਾਰ ਅੱਗੇ ਵਧਦੇ ਨਜ਼ਰ ਆ ਰਹੇ ਨੇ। 187 ਵੋਟਾਂ ਦੀ ਲੀਡ ਹੁਣ 892 ਵਿੱਚ ਤਬਦੀਲ ਹੋ ਗਈ ਹੈ। 14,586 ਵੋਟਾਂ ਜਿਹੜੀਆਂ ਨੇ ਹਰਮੀਤ ਸੰਧੂ ਨੂੰ ਮਿਲੀਆਂ ਨੇ ਤੇ ਸੁਖਵਿੰਦਰ ਕੌਰ ਦੂਜੇ ਨੰਬਰ ਤੇ ਨੇ, 892 ਵੋਟਾਂ ਪਿੱਛੇ ਨੇ। ਸੁਖਵਿੰਦਰ ਕੌਰ ਦੇ ਕੋਲ ਇਸ ਵਕਤ 13,694 ਵੋਟਾਂ ਨੇ ਇਸ ਵਕਤ ਮਿਲੀਆਂ ਨੇ ਉਹਨਾਂ ਨੂੰ 6ਵੇਂ ਰਾਉਂਡ ਦੇ ਵਿੱਚ। ਤੇ ਕਾਂਗਰਸ ਦਾ ਜ਼ਿਕਰ ਕਰ ਰਹੇ ਸੀ, ਜਿਹੜੀ ਲੀਡ 5000 ਦਾ ਫਰਕ ਸੀਗਾ ਜਿਹੜਾ ਕਾਂਗਰਸ ਦਾ, ਉਹ ਹੁਣ 7200 ਤੱਕ ਦਾ ਪਹੁੰਚ ਗਿਆ। ਤਾਂ 7260 ਸੀਟਾਂ, ਮਾਫ ਕਰਨਾ, ਵੋਟਾਂ ਜਿਹੜੀਆਂ ਨੇ, 7260 ਵੋਟਾਂ ਕਾਂਗਰਸ ਦੇ ਖਾਤੇ ਦੇ ਵਿੱਚ ਆਈਆਂ ਨੇ। ਤੇ ਹੁਣ ਇਸ ਤੋਂ ਇਲਾਵਾ ਜਦੋਂ ਮਨਦੀਪ ਸਿੰਘ ਖਾਲਸਾ ਜ਼ਿਕਰ ਕਰ ਲਿਆ ਜਾਵੇ ਤਾਂ 8592 ਵੋਟਾਂ ਪਿੱਛੇ ਨੇ। ਤਾਂ 5000
ਤਾਂ ਛੇਵੇਂ ਰੁਝਾਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਲੀਡ ਬਰਕਰਾਰ ਹੈ। ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਹਰਮੀਤ ਸਿੰਘ ਸੰਧੂ 892 ਵੋਟਾਂ ਦੇ ਫਰਕ ਦੇ ਨਾਲ ਅੱਗੇ ਹੈ। ਇਹ ਵੋਟਾਂ ਦਾ ਫਰਕ ਵੱਧ ਗਿਆ ਹੈ, 187 ਤੋਂ 892 ਹੋ ਗਿਆ ਹੈ। ਹਰਮੀਤ ਸਿੰਘ ਸੰਧੂ 14,586 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਤਾਂ 14,586 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਪਹਿਲੇ ਨੰਬਰ ਉੱਤੇ ਹੈ। ਦੂਸਰੇ ਨੰਬਰ ਉੱਤੇ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਹੈ। ਤਾਂ ਦੂਸਰੇ ਨੰਬਰ ਉੱਤੇ ਸੁਖਵਿੰਦਰ ਕੌਰ ਰੰਧਾਵਾ ਚੱਲ ਰਹੇ ਨੇ, ਜਿਨ੍ਹਾਂ ਨੂੰ 13,694 ਵੋਟਾਂ ਮਿਲੀਆਂ ਨੇ। 13,694 ਵੋਟਾਂ ਦੇ ਨਾਲ ਸੁਖਵਿੰਦਰ ਕੌਰ ਰੰਧਾਵਾ ਦੂਸਰੇ ਨੰਬਰ ਉੱਤੇ ਨੇ। ਤਾਂ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਛੇਵੇਂ ਗੇੜ ਦੀ ਵੀ VOTING ਹੋਈ ਹੈ, ਵੋਟਾਂ ਦੀ ਗਿਣਤੀ ਜਿਹੜੀ ਹੈ ਹੋਈ ਹੈ, ਜਿਹਦੇ ਵਿੱਚ ਹਰਮੀਤ ਸਿੰਘ ਸੰਧੂ ਲਗਾਤਾਰ ਲੀਡ ਬਣਾਈ ਰੱਖੇ ਨੇ। ਤਾਂ ਇਸ ਦੇ ਸੰਬੰਧ ਵਿੱਚ ਸੁਰਖਾਬ, ਤੁਸੀਂ ਕਿਵੇਂ ਦੇਖਦੇ ਹੋ ਕਿ ਹੁਣ ਵੋਟਾਂ ਦਾ ਫਰਕ ਵੱਧ ਗਿਆ? ਹਾਲਾਂਕਿ ਪਹਿਲਾਂ ਇਹ ਦੇਖਿਆ ਜਾ ਰਿਹਾ ਸੀ ਕਿ ਵੋਟਾਂ ਦਾ ਬਹੁਤਾ ਫਰਕ ਨਹੀਂ ਹੈ, ਤਾਂ ਜਿਸ ਤਰੀਕੇ ਦੇ ਨਾਲ ਹੁਣ ਵੋਟਾਂ ਦਾ ਫਰਕ ਵੱਧ ਗਿਆ ਹੈ ਤੇ ਹੁਣ ਵੋਟਾਂ ਦਾ ਫਰਕ 892 ਹੋ ਗਿਆ ਹੈ।
ਜੀ
ਕਿਤੇ ਨਾ ਕਿਤੇ ਵੋਟਾਂ ਦਾ ਫਰਕ ਵੱਧਦਾ ਜੇਕਰ ਗਿਆ ਤਾਂ ਕਿਤੇ ਨਾ ਕਿਤੇ ਇਸ ਲੀਡ ਨੂੰ ਤੋੜਨਾ ਕਾਫੀ ਮੁਸ਼ਕਲ ਹੋ ਜਾਵੇਗਾ।
ਬਿਲਕੁਲ ਰੋਬੀਆ, ਇਹ ਜੇਕਰ ਲੀਡ ਇਸ ਤਰੀਕੇ ਵਧਦੀ ਰਹੇ ਤਾਂ ਤੋੜਨਾ ਮੁਸ਼ਕਲ ਹੋ ਜਾਵੇਗਾ। ਤਾਂ ਆਮ ਆਦਮੀ ਪਾਰਟੀ ਦੇ ਉਮੀਦ ਜਿਹੜੇ ਬੁਲਾਰੇ ਨੇ, ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਲਾਲੀ ਜ਼ਿਆਦਾ ਆਉਂਦੀ ਨਜ਼ਰ ਆ ਰਹੀ ਹੈ, ਹਾਸਾ ਜਿਹੜਾ ਨਜ਼ਰ ਆ ਰਿਹਾ। ਤੇ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਵੀ ਜੁੜੇ ਹੋਏ ਨੇ, ਉਹਨਾਂ ਦਾ ਵੀ ਅਸੀਂ ਇਸ ਵਕਤ ਸਵਾਗਤ ਕਰਦੇ ਹਾਂ ਸਪੋਕਸਮੈਨ ਟੀਵੀ ਤੇ। ਮਨਜੀਤ ਜੀ, ਤੁਹਾਡਾ ਸਵਾਗਤ ਹੈ। ਤੇ ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਕੀ ਕਹਿਣਾ ਚਾਹੁੰਦੇ ਹੋ, ਜਿਸ ਪ੍ਰਕਾਰ ਦੇ ਨਤੀਜੇ ਨਜ਼ਰ ਆ ਰਹੇ ਨੇ, 6 ਰਾਉਂਡ ਦੀ ਜਿਹੜੀ ਗਿਣਤੀ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿਚਾਲੇ ਮਹਿਜ਼ 850 ਵੋਟ ਦਾ ਫਰਕ ਹੈ।
ਦੇਖੋ, ਇਹ ਕਸ਼ਮੀਰ ਸਿੰਘ ਸੋਹਲ ਦੀ ਸੀਟ ਸੀਗੀ, ਜਾਣੀ ਆਮ ਆਦਮੀ ਪਾਰਟੀ ਦੀ ਸੀਟ ਸੀਗੀ। ਉਹਨਾਂ ਨੇ ਚੰਗੇ ਖਾਸੇ ਮਾਰਜਨ ਨਾਲ ਉਦੋਂ ਜਿੱਤੀ ਸੀਗੀ।
ਜੀ
ਇਸ ਕਰਕੇ ਉਸ ਸੀਟ ਦਾ ਜਿਹਦੀ ਸਰਕਾਰ ਹੋਵੇ ਦੁਬਾਰਾ ਉਸੇ ਕੋਲ ਚਲੇ ਜਾਣਾ, ਉਹ ਤੇ ਕੋਈ ਬਹੁਤਾ ਚਰਚਾ ਦਾ ਵਿਸ਼ਾ ਨਹੀਂ ਹੈ, ਕਿਉਂਕਿ ਉਹਨਾਂ ਦੀ ਸੀਟ ਖਾਲੀ ਹੋਈ, ਉਹਨਾਂ ਨੇ ਵਾਪਸ ਆਪਣੇ ਆਪ ਨੂੰ ਸਟੇਟਸ ਕੋ ਰੱਖ ਲਿਆ, ਜਾਣੀ ਰਿਟੇਨ ਕਰ ਲਿਆ, ਜੋ ਉਹਨਾਂ ਦੀ ਪਹਿਲੀ ਜਿੱਤ ਸੀ ਉਹਨੂੰ ਮੇਨਟੇਨ ਕਰ ਲਿਆ। ਜਿਹੜੀ ਚਰਚਾ ਦਾ ਵਿਸ਼ਾ ਆ ਜਾਂ ਜਿਹਦੇ ਵਿੱਚ ਰਾਜਨੀਤਿਕ ਤੌਰ ਤੇ ਲੋਕਾਂ ਦੀਆਂ ਸਮਝ ਲਓ ਨਵੀਂ ਸੋਚ ਜਾਂ ਉਹਨਾਂ ਦੇ ਵਿੱਚ ਉਥਲ-ਪੁਥਲ ਲੱਗ ਰਹੀ ਹੈ, ਲੋਕਾਂ ਦੇ ਵਿੱਚ ਬਣੀ ਹੋਈ ਹੈ, ਉਹ ਕਿਉਰਿਓਸਿਟੀ ਇਸ ਗੱਲ ਦੀ ਬਣੀ ਆ ਕਿ ਜਿਹਨੂੰ ਅਕਾਲੀ ਦਲ ਨੂੰ ਬਿਲਕੁਲ ਰਾਜਨੀਤਿਕ ਤੌਰ ਤੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਹਾਸ਼ੀਏ ਤੇ ਰੱਖਿਆ ਸੀ, ਉਹ ਕੁੱਦ ਕੇ ਸੈਂਟਰ 'ਚ ਆ ਗਿਆ ਤਰਨਤਾਰਨ 'ਚ। ਇਹ ਤੇ ਬੜਾ ਸਾਫ਼ ਹੈ ਨਾ, ਜਿਹਨੂੰ ਤਿੰਨ ਹੀ ਸੀਟਾਂ ਮਿਲੀਆਂ ਸੀ 18 ਬਾਅਦ ਇਹ ਸੀਨ ਜਿਹੜਾ ਤਰਨਤਾਰਨ ਦੇ ਹਲਕੇ ਤੇ, ਪੰਜਾਬ ਦਾ ਨਹੀਂ ਕਹਿੰਦਾ, ਉਸਨੇ ਇੱਕ ਚੀਜ਼ ਦਾ ਬਦਲਾ ਕੇ ਰੱਖਤਾ ਕਿ ਜਿਹਨੂੰ ਅਨਟੱਚੇਬਲ ਰਾਜਨੀਤਿਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਬਣਾਇਆ ਹੋਇਆ ਸੀ, ਉਹ ਦੁਬਾਰਾ ਸੈਂਟਰ ਸਟੇਜ ਤੇ ਆ ਗਏ। ਪਹਿਲੇ ਤਿੰਨ ਰਾਊਂਡ ਦੇ ਵਿੱਚ ਰੰਧਾਵਾ ਅੱਗੇ ਸੀਗੀ ਔਰ 1000 ਤੋਂ ਉੱਪਰ ਵੋਟ ਤੇ ਵੀ ਅੱਗੇ ਚਲੇ ਗਈ ਸੀ, 1200 ਸੀ ਸ਼ਾਇਦ ਤੀਜੇ ਰਾਊਂਡ 'ਚ, ਦੂਜੇ 'ਚ ਕਿੰਨੀ ਸੀ, ਪਰ ਚੌਥੇ, ਪੰਜਵੇਂ ਤੇ ਛੇਵੇਂ ਦੇ ਵਿੱਚ ਹੁਣ ਜਿਹੜਾ ਸੰਧੂ ਸਾਹਿਬ ਆ, ਹਰਮੀਤ ਸਿੰਘ ਸੰਧੂ, ਉਹ ਅੱਗੇ ਆ। ਇਹ ਐਕਸਪੈਕਟਡ ਹੈ। ਸਾਰੀਆਂ ਜਿੰਨੀਆਂ ਚਰਚਾਵਾਂ ਜ਼ਿਆਦਾਤਰ ਇਹੀ ਕਹਿ ਰਹੀਆਂ ਸੀ ਕਿ ਅਸਲੀ ਮੁਕਾਬਲਾ ਉਹ ਫਸਵਾਂ ਜਾਂ ਨਹੀਂ ਫਸਵਾਂ ਉਹ ਗੱਲ ਅਲੱਗ ਆ, ਪਰ ਅਸਲੀ ਪਹਿਲੇ ਤੇ ਦੂਜੇ ਨੰਬਰ ਦਾ ਮੁਕਾਬਲਾ ਰੂਲਿੰਗ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੁਖਬੀਰ ਸਿੰਘ ਬਾਦਲ ਹੋਣਾਂ ਵਾਲੇ ਅਕਾਲੀ ਦਲ ਦੇ ਵਿੱਚ ਹੈ। ਉਹ ਗੱਲ ਬਿਲਕੁਲ ਲੋਕਾਂ ਦੀਆਂ ਕਿਆਸ ਰਾਈਆਂ ਦੇ ਮੁਤਾਬਕ ਰਿਜ਼ਲਟ ਤੁਹਾਨੂੰ ਦਿਖ ਰਹੇ ਆ। ਔਰ ਇਹਦੇ 'ਚ ਕਾਂਗਰਸ ਦੀ ਪਰਫਾਰਮੈਂਸ ਮੈਨੂੰ ਠੀਕ ਲੱਗ ਰਹੀ ਹੈ। ਠੀਕ ਇਸ ਕਰਕੇ ਨਹੀਂ ਕਿ ਉਹ ਜਿੱਤਣ ਵੱਲ ਨੂੰ ਜਾ ਰਹੇ ਆ, ਉਹ ਇਸ ਕਰਕੇ ਕਿ ਜਿਸ ਕਿਸਮ ਦੀ ਲਗਾਤਾਰ ਫਿਆਸਕੋ ਪ੍ਰਧਾਨ ਰਾਜਾ ਵੜਿੰਗ ਦੇ ਬਿਆਨਾਂ ਤੇ ਹੋਈ, ਜੋ ਚਰਚਾ ਹੋਈ, ਉਹ ਬਹੁਤ ਕੁਝ, ਔਰ ਦੂਜੇ ਪਾਸੇ ਜਿਸ ਕਿਸਮ ਦੇ ਨੈਗੇਟਿਵਿਟੀ ਆਮ ਆਦਮੀ ਪਾਰਟੀ ਨੂੰ ਸਾਹਮਣਾ ਕਰਨਾ ਪਿਆ, ਐਸਐਸਪੀ ਗਰੇਵਾਲ ਨੂੰ ਇੱਕ ਕਿਸਮ ਦਾ ਸਸਪੈਂਡ ਹੀ ਕਰਤਾ। ਇਹਦਾ ਮਤਲਬ ਕਿ ਉਹ ਮੰਨ ਗਏ, ਇਲੈਕਸ਼ਨ ਕਮਿਸ਼ਨ ਮੰਨ ਗਿਆ ਕਿ ਉਹ ਧੱਕਾ ਕਰ ਰਹੀ ਸੀ, ਨਹੀਂ ਤੇ ਸਸਪੈਂਡ ਨਹੀਂ ਸੀ ਕਰਨਾ। ਟਰਾਂਸਫਰ ਕਰਦੇ ਤਾਂ ਵੀ ਉਹਦਾ ਅਸਰ ਤੇ ਹੋਣਾ ਹੀ ਸੀ, ਪਰ ਸਸਪੈਂਡ ਕਰਨ ਦਾ ਮਤਲਬ ਬਹੁਤ ਵੱਡੀ ਗੱਲ ਸੀ। ਇਸ ਲਈ ਇਹਨਾਂ ਗੱਲਾਂ ਦਾ ਬੂਸਟ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ। ਵੈਸੇ ਜਿਹੜਾ ਥੋੜਾ ਜਿਹਾ ਚੋਣਾਂ ਤੋਂ ਪਹਿਲਾਂ ਤੁਸੀਂ ਦੇਖੋ ਜਿਹੜਾ ਸੀਕੁਐਂਸ ਹੋਇਆ, ਉਹ ਆਮ ਆਦਮੀ ਪਾਰਟੀ ਲਈ ਬਹੁਤ ਵੱਡੀਆਂ ਔਡਸ ਸੀ।
ਤੇ ਬੁਲਾਰੇ ਮੇਰੇ ਨਾਲ ਜੁੜੇ ਨੇ ਰੋਬੀ ਗਿੱਲ, ਆਪਾਂ ਉਹਨਾਂ ਤੋਂ ਜਾਣ ਲੈਂਦੇ ਆ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਮੈਂ ਆਉਣਾ ਤੁਹਾਡੇ ਕੋਲ ਦੁਬਾਰਾ ਪ੍ਰੋਫੈਸਰ ਸਾਹਿਬ। ਤਾਂ ਉਹ ਕਹਿ ਰਹੇ ਨੇ ਕਿ ਠੀਕ ਹੈ, ਪਰਫਾਰਮੈਂਸ ਕੋਈ ਬਹੁਤੀ ਮਾੜੀ ਨਹੀਂ ਹੈ ਕਾਂਗਰਸ ਦੀ, ਪਰ ਜਿਵੇਂ ਕਾਂਗਰਸ ਲੁਧਿਆਣਾ ਦੇ ਵਿੱਚ ਇਕਜੁੱਟ ਹੋਣ ਦੇ ਦਾਅਵੇ ਕਰ ਰਹੀ ਸੀ ਜਾਂ ਕਾਂਗਰਸ ਇੱਕ ਪਲੇਟਫਾਰਮ ਆਉਣ ਤੇ ਦਾਅਵੇ ਕਰਦੀ ਨਜ਼ਰ ਆਈ ਸੀ, ਉਹ ਪਰਫਾਰਮੈਂਸ, ਉਹ ਜ਼ੋਰ, ਹਾਲਾਂਕਿ ਲੁਧਿਆਣਾ ਦੇ ਵਿੱਚ ਤਾਂ ਬਿਲਕੁਲ ਵੱਖਰਾ ਹੀ ਅੰਤਰ ਨਜ਼ਰ ਆਇਆ, ਬਹੁਤ ਵੱਡੀ ਲੀਡ ਤੇ ਸੰਜੀਵ ਅਰੋੜਾ ਜਿੱਤ ਗਏ ਸੀ, ਉਹ ਅੰਤਰ ਦੇ ਮੁਤਾਬਿਕ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਠੀਕ ਪਰਫਾਰਮ ਕਰ ਰਹੀ ਹੈ, ਪਰ ਬੇਸ਼ੱਕ ਕੁਝ ਬਿਆਨਾਂ ਨੇ ਡੈਂਟ ਪਾਇਆ ਕਾਂਗਰਸ ਨੂੰ।
ਦੇਖੋ ਜੀ, ਠੀਕ ਹੈ, ਕਮੀਆਂ ਲੱਭਣ ਦੀ ਜ਼ਰੂਰਤ ਹੈ ਔਰ ਵੱਡੀ ਗੱਲ ਸੀ ਕਿ ਸਾਡੇ ਉੱਥੇ ਜਿਹੜੇ ਵਿਧਾਇਕ ਧਰਮਵੀਰ ਅਗਨੀਹੋਤਰੀ ਜੀ, ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਜਿਹੜੀ ਕਨਸਟੀਚੁਐਂਸੀ ਨੂੰ ਜਿਹੜਾ ਦੇਖ ਨਹੀਂ ਸਕੇ ਕੋਈ। ਦੇਖੋ, ਜਿੰਨਾ ਜਿੰਨਾ ਟਾਈਮ ਅਸੀਂ ਕਿਤੇ ਇਲਾਕੇ 'ਚ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਦਿੰਦੇ, ਉਦੋਂ ਨੁਕਸਾਨ ਹੁੰਦਾ। ਠੀਕ ਹੈ, ਨੁਕਸਾਨ ਹੋਇਆ, ਪਰ ਵਧੀਆ ਵੋਟਾਂ ਲੈ ਕੇ ਜਾਵਾਂਗੇ। ਐਂਡ ਦੇ ਵਾਲੇ ਰਿਜ਼ਲਟ ਤੱਕ ਸਾਰੇ ਇਕਜੁੱਟ ਸੀਗੇ। ਆਸ਼ੂ ਜੀ ਵੀ ਉੱਥੇ ਪਹੁੰਚੇ, ਚੰਨੀ ਜੀ ਵੀ ਪਹੁੰਚੇ, ਪ੍ਰਧਾਨ ਜੀ ਤਾਂ ਸੀਗੇ, ਬਾਜਵਾ ਸਾਹਿਬ ਸੀਗੇ, ਪ੍ਰਗਟ ਸਿੰਘ ਜੀ, ਸਾਰੀ ਲੀਡਰਸ਼ਿਪ ਉੱਥੇ ਸੀਗੀ। ਬਾਈ ਇਲੈਕਸ਼ਨਾਂ ਦੇ ਵਿੱਚ ਹਮੇਸ਼ਾ ਲੋਕਾਂ ਦਾ ਜਿਹੜਾ ਝੁਕਾਅ ਹੈ ਉਹ ਸਰਕਾਰਾਂ ਦੇ ਵੱਲ ਹੁੰਦਾ ਹੈ। ਮੰਨਦਾ ਪਿੱਛੇ ਵੀ ਬਾਈ ਇਲੈਕਸ਼ਨ ਹੋਏ, ਚਾਹੇ ਜਲੰਧਰ ਵਾਲਾ ਸੀਗਾ।
ਪਰ ਐਤਕੀ ਨਤੀਜਾ ਨਜ਼ਰ ਨਹੀਂ ਆ ਰਿਹਾ ਉਹ ਜਿਹਾ ਅਕਾਲੀ ਦਲ ਦਾ ਤੇ ਮੁੱਖ ਜਿਹੜੀ ਸੱਤਾਧਾਰੀ ਪਾਰਟੀ ਦਾ ਕਹਿੰਦੇ 800 ਦਾ ਫਰਕ ਆ ਗਿੱਲ ਸਾਹਿਬ।
ਚਾਰ ਬਾਈ ਇਲੈਕਸ਼ਨ ਸੀ ਪਿਛਲੀ ਵਾਰ ਤੇ ਚਾਰਾਂ ਚੋਂ ਅਕਾਲੀ ਦਲ ਮੈਦਾਨ ਛੱਡ ਕੇ ਭੱਜ ਗਿਆ ਸੀਗਾ।
ਠੀਕ ਹੈ, ਠੀਕ ਹੈ, ਬਰਨਾਲਾ ਜਿੱਤਿਆ ਕਾਂਗਰਸ।
ਠੀਕ ਹੈ, ਗੁਰਦਾਸਪੁਰ ਵੀ ਸਾਡਾ ਮੁਕਾਬਲਾ ਸੀਗਾ, ਸਾਡਾ ਮੁਕਾਬਲਾ ਗਿੱਦੜਬਾਹਾ ਵੀ ਸੀਗਾ। ਅਕਾਲੀ ਦਲ ਅੰਦਰ ਖਾਤੇ ਆਮ ਆਦਮੀ ਪਾਰਟੀ ਨੂੰ ਸਮਰਥਨ ਕਰ ਗਿਆ।
ਚਲੋ ਠੀਕ ਹੈ
ਇੱਕ ਸੀਟ ਅਸੀਂ ਜਿੱਤੇ ਵੀ, ਰਿਜ਼ਲਟ ਚੰਗੇ ਸੀਗੇ। ਠੀਕ ਹੈ, ਇਹ ਲੋਕਤੰਤਰ ਹੈ, ਕਈ ਕਾਫੀ ਚੀਜ਼ਾਂ ਸਿੱਖਣ ਦੀ ਲੋੜ ਹੈ ਲੀਡਰਸ਼ਿਪ ਨੂੰ ਵੀ, ਔਰ ਸਾਨੂੰ ਅਗਲੀ ਜਿਹੜੀ ਰਣਨੀਤੀ ਹੈ ਇਹ ਅਸੀਂ ਬਣਾਵਾਂਗੇ।
ਜੀ।
ਔਰ ਜਿਹੜੇ ਪਿਛਲੇ ਐਮਪੀ ਦੇ ਇਲੈਕਸ਼ਨ ਸੀਗੇ, ਉਦੋਂ ਵੀ 7 ਅਸੀਂ ਜਿੱਤੇ, ਉਦੋਂ ਵੀ ਕਿਤੇ ਸਾਨੂੰ ਥਾਪੜਾ ਦੇ ਦਿੰਦੇ ਵੀ ਅਸੀਂ 18 ਤੋਂ 7 ਐਮਪੀ ਜਿੱਤ ਗਏ ਤੇ ਸਾਡੀ ਵੀ ਹੌਸਲਾ ਅਫਜ਼ਾਈ ਹੋ ਜਾਂਦੀ।
ਹਾਂ, ਥਾਪੜਾ ਕਿਤੇ ਨਾ ਕਿਤੇ ਸ਼ਾਇਦ ਅੰਦਰੂਨੀ ਤੌਰ ਤੇ ਕਮੀ ਰਹਿ ਜਾਂਦੀ ਆ। ਰਣਜੀਤ ਜੀ, ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਗਿੱਦੜਬਾਹਾ ਦੇ ਤਾਂ ਅਕਾਲੀ ਦਲ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਦਿੱਤੀ।
ਦੇਖੋ, ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਇਹਨਾਂ ਦੇ ਪ੍ਰਧਾਨ ਸਾਹਿਬ ਵੀ ਜੋ ਮੂੰਹ ਚ ਆਉਂਦੇ ਬੋਲ ਦਿੰਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਸੈਂਸਿਟਿਵ ਇਸ਼ੂ ਦੇ ਉੱਪਰ ਕਿਵੇਂ ਬੋਲਿਆ ਜਾਂਦਾ। ਉਹ ਦੇਖੋ, ਸਿੱਖ ਧਰਮ ਦੇ ਹੋ ਕੇ ਸਿੱਖ ਧਰਮ ਨੂੰ ਡੋਮੀਨੇਟ ਕਰਦੇ ਨੇ ਤੇ ਇਹ ਬੜੀ ਮਾੜੀ ਗੱਲ ਆ। ਮੈਂ ਤੇ ਕਹਿੰਦਾ ਮੰਦਭਾਗੀ ਗੱਲ ਆ। ਇਹੋ ਜਿਹੇ ਬਿਆਨ ਕਿਸੇ ਵੀ ਪਾਰਟੀ ਨੂੰ ਕਿਸੇ ਵੀ ਧਰਮ ਦੇ ਲਈ ਦੇਣੇ ਨਹੀਂ ਚਾਹੀਦੇ, ਠੀਕ ਹੈ। ਔਰ ਦੂਸਰੀ ਗੱਲ, ਹੁਣੇ ਰੂਬੀ ਜੀ ਨੇ ਦੱਸਿਆ, ਕਾਂਗਰਸ ਦੇ ਬੁਲਾਰੇ ਨੇ, ਕਿ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ। ਆਮ ਆਦਮੀ ਪਾਰਟੀ ਆਮ ਲੋਕਾਂ ਨੂੰ, ਆਮ ਬੱਚਿਆਂ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ। ਅੱਜ ਕੱਲ ਦੇ ਰਿਕਾਰਡ 'ਚ ਦੇਖ ਲਓ ਕਿ ਪਹਿਲਾਂ ਜਿਹੜੀਆਂ ਨੌਕਰੀਆਂ ਸੀ ਮਿਲਦੀਆਂ ਕਿਹਨਾਂ ਨੂੰ ਸੀਗੀਆਂ। ਪਹਿਲਾਂ ਨੌਕਰੀਆਂ ਮਿਲਦੀਆਂ ਸੀ ਭਤੀਜਿਆਂ ਨੂੰ, ਮਾਮੇ ਦੇ ਮੁੰਡਿਆਂ ਨੂੰ। ਹੁਣ ਤੁਸੀਂ ਵੀ ਗਰਾਊਂਡ ਤੇ ਰਹਿੰਦੇ ਹੋ, ਤੁਹਾਡਾ ਚੈਨਲ ਵੀ ਗਰਾਊਂਡ ਤੇ ਰਹਿੰਦਾ, ਤੁਸੀਂ ਖੁਦ ਜਾ ਕੇ ਦੇਖੋ ਕਿ ਆਮ ਲੋਕਾਂ ਨੂੰ ਜਿਹਨਾਂ